ਪਟਿਆਲਾ ਲੋਕ ਸਭਾ ਹਲਕੇ ਤੋਂ ਆਪ ਪਾਰਟੀ ਦੇ ਉਮੀਦਵਾਰ ਡਾਕਟਰ ਬਲਵੀਰ ਸਿੰਘ ਵੱਲੋਂ ਸਮਾਣਾ ਹਲਕੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਚੋਣ ਮੀਟਿੰਗਾਂ ਕੀਤੀ ਗਈ। ਇਸ ਮੁਹਿੰਮ ਦੇ ਤਹਿਤ ਉਹਨਾਂ ਵੱਲੋਂ ਪਿੰਡ ਕਮਾਲਪੁਰ, ਰਾਮਨਗਰ, ਡਕਾਲਾ, ਕੈਰਾਲੀ ਸਾਹਿਬ ਅਤੇ ਭੇੜਪੁਰਾ ਪਿੰਡਾਂ ਦੇ ਵਿੱਚ ਮੀਟਿੰਗਾਂ ਕੀਤੀ ਗਈ। ਇਸ ਮੌਕੇ ਤੇ ਸਾਡੀ ਟੀਮ ਨਾਲ ਗੱਲਬਾਤ ਕਰਦੇ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਜਿਹੜਾ ਗੈਂਗਸਟਰਵਾਦ ਹੈ, ਇਹ ਜਿਹੜੀ ਵਿਰੋਧੀ ਪਾਰਟੀਆਂ ਪ- ਪੰਜਾਬ ਦੇ ਵਿੱਚ ਉਹਨਾਂ ਵੱਲੋਂ ਪੈਦਾ ਕੀਤਾ ਗਿਆ। ਉਹਨਾਂ ਨੇ ਇਸ ਦਾ ਸਿੱਧਾ ਆਰੋਪ ਅਕਾਲੀ ਦਲ, ਬੀਜੇਪੀ ਤੇ ਕਾਂਗਰਸ ਤੇ ਲਾਇਆ ਕਿ ਉਹਨਾਂ ਨੇ ਆਪਣੇ ਕਾਰਜਕਾਲ ਦੇ ਦੌਰਾਨ ਅ, ਗੈਂਗਸਟਰਵਾਦ ਨੂੰ ਪੈਦਾ ਕੀਤਾ, ਅਸੀਂ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀ ਦਿੱਤੀ ਹੈ। ਜਦੋਂ ਉਹਨੂੰ ਪੁੱਛਿਆ ਗਿਆ ਕਿ ਪੰਜਾਬ ਦੇ ਵਿੱਚ ਜਿਹੜੇ ਠੇਕਾ ਮੁਲਾਜ਼ਮ ਹੈ, ਸਰਕਾਰ ਦਾ ਵਿਰੋਧ ਕਰ ਰਹੇ ਹੈ, ਚੋਣਾਂ ਵਿੱਚ ਉਹਨਾਂ ਨਾਲ ਕਿਸ ਤਰ੍ਹਾਂ ਨਜਿੱਠਿਆ ਜਾਵੇਗਾ, ਤਾਂ ਉਹਨਾਂ ਨੇ ਕਿਹਾ ਕਿ ਇਸ ਦੇ ਲਈ ਅਸੀਂ ਨੌਜਵਾਨਾਂ ਨੂੰ ਨੌਕਰੀ ਦੇ ਰਹੇ ਹਾਂ ਤੇ ਤਰਤਾਲੀ ਹਜ਼ਾਰ ਨੌਜਵਾਨ ਨੌਕਰੀ ਦਿੱਤੀ ਗਈ ਹੈ, ਲੇਕਿਨ ਕੁਝ ਕਾਨੂੰਨੀ ਪ੍ਰਕਿਰਿਆ ਕਰਕੇ ਦਿੱਕਤਾਂ ਆਉਂਦੀਆਂ, ਉਹਨਾਂ ਨੂੰ ਵੀ ਅਸੀਂ ਹੱਲ ਕਰ ਲਿਆ ਜਾਵੇਗਾ।
ਦੇਖੋ, ਮੇਰੇ ਖਿਆਲ ਇਹ ਨੌਵਾਂ ਜਾਂ ਦਸਵਾਂ ਪ੍ਰੋਗਰਾਮ ਹੈ ਜੀ ਮੇਰਾ।
ਜੀ।
ਤੇ ਸਵੇਰ ਦੇ ਲੱਗੇ ਸੀ, ਉਧਰੋਂ ਰਖੜਾ ਸਾਈਡ ਤੋਂ ਸ਼ੁਰੂ ਕੀਤਾ ਸੀਗਾ ਜੀ ਅਸੀਂ, ਤੇ ਬਹੁਤ ਅੱਛੀ ਮੀਟਿੰਗ ਹੈ ਜੀ। ਭਰਵਾਂ ਹੁੰਗਾਰਾ ਤੁਸੀਂ ਇੱਥੇ ਦੇਖ ਰਹੇ ਹੋ ਜੀ। ਇਸ ਤੋਂ ਪਹਿਲਾਂ ਘਰਾਲੀ ਸਾਹਿਬ ਸੀਗਾ, ਬਹੁਤ ਵੱਡਾ ਸੀ। ਉਸ ਤੋਂ ਪਹਿਲਾਂ ਡਕਾਲੇ ਦੇ ਵਿੱਚ ਸੀਗਾ, ਪੂਰਾ ਮੈਰਿਜ ਪੈਲੇਸ ਭਰਿਆ ਹੋਇਆ ਸੀਗਾ ਤੇ ਬਹੁਤ ਜੋਸ਼ ਹੈ ਜੀ ਲੋਕਾਂ ਦੇ ਵਿੱਚ, ਭਰਵਾਂ ਹੁੰਗਾਰਾ ਮਿਲ ਰਿਹਾ ਜੀ। ਔਰ ਅ, ਦੇਖੋ, ਮੈਨੂੰ ਤੁਸੀਂ ਦੱਸੋ ਵੀ ਜਿਹੜੇ ਬਾਕੀ ਦੇ ਤਿੰਨ ਕੈਂਡੀਡੇਟ ਆ, ਉਹਨਾਂ ਦੀਆਂ ਰਲਾ ਕੇ, ਮੈਂ ਇਕੱਲਾ ਬਾਰਾਂ ਪੰਦਰਾਂ ਮੀਟਿੰਗ ਕਰ ਰਿਹਾ, ਉਹਨਾਂ ਤਿੰਨਾਂ ਦੀਆਂ ਰਲਾ ਕੇ ਬਾਰਾਂ ਨਹੀਂ ਬਣਦੀਆਂ ਜੀ। ਔਰ ਅ, ਵੋਟਾਂ ਵੀ ਅੱਧੇ ਪੈਣੀਆਂ ਜੀ, ਜਿੰਨੀਆਂ ਸਾਡੀਆਂ ਹੋਣਗੀਆਂ ਉਹ ਤਿੰਨਾਂ ਦੀਆਂ ਮਿਲਾ ਕੇ ਇਸ ਤੋਂ ਘੱਟ ਹੋਣਗੀਆਂ ਜੀ। ਦੇਖੋ ਜੀ, ਗੱਲ ਇਹ ਆ ਵੀ ਅਸੀਂ ਮਾਨਯੋਗ ਅਦਾਲਤ ਦੇ ਜਿਹੜਾ ਸਨਮਾਨ ਕਰਦੇ ਹਾਂ, ਜੋ ਉਹਨਾਂ ਦਾ ਫੈਸਲਾ ਹੈਗਾ। ਅਸੀਂ ਉਮੀਦ ਕਰਦੇ ਹਾਂ ਕਿ ਬਹੁਤ ਜਲਦੀ, ਕਿਉਂਕਿ ਇਸ ਵੇਲੇ ਦੇਸ਼ 'ਚ ਜੇ ਚੋਣਾਂ, ਇਹ ਇਹ ਗੱਲ ਸੁਪਰੀਮ ਕੋਰਟ ਨੇ ਕਹੀ ਹੈ ਮਤਲਬ, ਔਰ ਗੱਲ ਕਾਮਨ ਸੈਂਸ ਦੀ ਵੀ ਹੈ ਜੀ ਇਹ, ਕਿ ਜੇ ਚੋਣਾਂ ਹੋ ਰਹੀਆਂ ਤੇ ਲੈਵਲ ਪਲੇਇੰਗ ਫੀਲਡ ਹੋਣਾ ਚਾਹੀਦਾ। ਮਾਨਯੋਗ ਅਦਾਲਤ ਨੇ ਇਹ ਗੱਲ ਕਹੀ ਹੈ ਜੀ, ਔਰ ਸਾਨੂੰ ਪੂਰੀ ਉਮੀਦ ਹੈ ਜੀ, ਅ, ਬਾਕੀ ਜੋ ਅਦਾਲਤ ਦਾ ਫੈਸਲਾ ਹੈਗਾ, ਅੱਜ ਨਹੀਂ ਆਇਆ ਪਰਸੋਂ ਨੂੰ ਆ ਜਾਏਗਾ, ਤੇ ਮੈਨੂੰ ਲੱਗਦਾ ਇਨਸਾਫ ਸਾਨੂੰ ਜ਼ਰੂਰ ਮਿਲੇਗਾ, ਕਿਉਂਕਿ ਜਦੋਂ ਤੁਸੀਂ ਅ, ਜਿਹੜੇ ਤੁਸੀਂ ਵਿਰੋਧੀ ਧਿਰ ਦੇ ਜਿਹੜੇ ਅ, ਤੁਹਾਡੇ ਮੇਨ ਮੁੱਖ ਮੰਤਰੀ ਆ, ਤੁਸੀਂ ਉਹਨਾਂ ਨੂੰ ਅੰਦਰ ਕਰ ਦੋਗੇ, ਕੋਈ ਸਬੂਤ ਨਹੀਂ ਹੈ। ਜਿਹੜਾ ਤੁਸੀਂ ਕੇਸ ਕਰਨਾ ਦੋ ਮਹੀਨੇ ਠਹਿਰ ਕੇ ਵੀ ਕਰ ਸਕਦੇ ਹੋ ਉਹ, ਜਾਂ ਦੋ ਸਾਲ ਪੁਰਾਣਾ ਕੇਸ ਹੈ, ਦੋ ਸਾਲ ਪਹਿਲਾਂ ਕਰ ਸਕਦੇ ਸੀ, ਛੇ ਮਹੀਨੇ ਪਹਿਲਾਂ ਕਰ ਸਕਦੇ ਸੀ। ਚੋਣਾਂ ਜਦੋਂ ਸ਼ੁਰੂ ਹੋਈਆਂ ਉਸ ਵੇਲੇ ਇਹ ਕੇਸ ਕਰਨਾ, ਇਹ ਕਿਤੇ ਨਾ ਕਿਤੇ ਜਿਹੜੀ ਬੀਜੇਪੀ ਦੀ ਨੀਅਤ ਦੱਸਦਾ ਹੈ। ਔਰ ਬੀਜੇਪੀ ਜਿਹੜਾ ਇੱਕ ਹੋਰ ਕੇਸ ਵੀ ਉਹ 'ਤੇ ਪਾਉਣ ਨੂੰ ਫਿਰਦੇ ਆ ਜੀ। ਈਵਨ ਜਿਹੜੇ ਗਵਰਨਰ ਆ ਜਾਂ ਐਲਜੀ ਆ, ਉਹ ਸੈਂਟਰ ਦੇ ਹੱਥ ਠੋਕੇ ਬਣੇ ਹੋਏ ਆ। ਇਹ ਬਹੁਤ ਮਾੜੀ ਗੱਲ ਹੈ। ਇਹਨਾਂ ਨੇ ਜਿਹੜੇ ਇਹ ਲੋਕ ਰਾਜ ਦਾ ਘਾਣ ਕਰਦੇ ਆ, ਕਿਸਾਨਾਂ ਤੇ ਅਤਿਆਚਾਰ ਕਰਦੇ ਆ ਜੀ, ਆਪੋਜੀਸ਼ਨ ਤੇ ਕਰਦੇ ਆ ਜੀ, ਔਰਤਾਂ ਤੇ ਕਰਦੇ ਆ। ਦਿੱਲੀ 'ਚ ਉਹਨਾਂ ਨਾਲ ਦੇਖੋ, ਪਹਿਲਾਂ ਉਹਨਾਂ ਦਾ ਸ਼ੋਸ਼ਣ ਕਰਦੇ ਆ, ਕਿਸਾਨਾਂ ਤੇ ਜਿਨ੍ਹਾਂ ਨੇ ਜੀਪਾਂ ਚੜਾਈਆਂ ਉਹਨਾਂ ਨੂੰ ਇਲੈਕਸ਼ਨ ਲੜਾ ਰਹੇ ਆ। ਜਿਹੜੇ ਬੰਦੇ ਨੂੰ ਕਹਿੰਦੇ ਆ ਵੀ ਕੇਜਰੀਵਾਲ ਨੂੰ ਪੈਸੇ ਦਿੱਤੇ ਆ, ਉਹ ਤੋਂ ਪੈਸੇ ਇਹਨਾਂ ਨੇ ਲਏ ਆ, ਉਹਦਾ ਸੱਠ ਕਰੋੜ ਦਾ ਸਬੂਤ ਦੇ ਦਿੱਤਾ ਅਦਾਲਤ ਦੇ ਵਿੱਚ, ਉਹਦਾ ਸਬੂਤ ਆ, ਉਹਨੂੰ ਇਲੈਕਸ਼ਨ ਲੜਾ ਰਹੇ ਆ। ਸੋ ਇਹ ਤਾਂ ਨੇਰ ਕਰਦੀ ਆ ਜੀ, ਇਹਦੇ ਨਾਲ ਲੜ। ਦੇਖੋ, ਇੱਕ ਪੁਲਿਸ ਦੀ ਕਾਰਵਾਈ ਹੈ ਜੀ। ਕਿਸਾਨ ਇਹ ਜਿਹੜਾ- ਜਿਵੇਂ ਇੱਕ ਕਿਸਾਨ ਦੀ ਮੌਤ ਹੋਈ ਹੈ ਜੀ, ਕੋਈ ਛੋਟੀ ਗੱਲ ਨਹੀਂ ਹੈ।
ਔਰ ਜਿਹੜੀ ਬੀਜੇਪੀ ਹੈ, ਤੁਸੀਂ ਦੇਖੋ ਵੀ ਇਹ ਕਿਸਾਨਾਂ ਦੇ ਨਾਲ ਗੱਲ ਕਿਉਂ ਨਹੀਂ ਕਰਦੀ ਜੀ? ਉਹਨਾਂ ਨੇ ਪ੍ਰੈਸ ਕਾਨਫਰੰਸ ਰੱਖੀ, ਪ੍ਰੈਸ ਕਾਨਫਰੰਸ ਦੇ ਵਿੱਚ ਇਹਨਾਂ ਦੇ ਪ੍ਰਧਾਨ ਨੂੰ ਜਾਣਾ ਚਾਹੀਦਾ, ਉਹਨਾਂ ਦੇ ਸਵਾਲਾਂ ਦੇ ਜਵਾਬ ਦੇਣੇ ਚਾਹੀਦੇ ਆ ਜੀ। ਸਾਡੇ ਕੋਲੋਂ ਅੱਜ ਵੀ ਪੁੱਛਿਆ ਲੋਕਾਂ ਨੇ ਸਵਾਲ, ਅਸੀਂ ਉਹਨਾਂ ਦੇ ਜਵਾਬ ਦਿੱਤੇ ਆ, ਉਹਨਾਂ ਨੂੰ ਸੈਟੀਸਫਾਈ ਕੀਤਾ ਅਸੀਂ। ਜਦੋਂ ਇਹ- ਇਹ ਲੋਕ ਰਾਜ ਹੈ, ਲੋਕ ਰਾਜ ਵਿੱਚ ਲੋਕਾਂ ਦੇ ਸਵਾਲਾਂ ਦੇ ਜਵਾਬ ਦਿਓਗੇ ਤੁਸੀਂ, ਇਹ ਕਿੱਦਾਂ ਹੋ ਸਕਦਾ ਜੀ? ਦੇਣਾ ਪਊਗਾ। ਕਿਸਾਨ ਇਹਨੂੰ ਮੈਨੂੰ ਮੈਨੂੰ ਦੱਸ ਦੇਣ ਜੀ ਜਾਖੜ ਸਾਹਿਬ, ਮੈਨੂੰ ਦੱਸ ਦੇਣ ਬੀਜੇਪੀ ਵਾਲੇ ਕਿ ਸਾਡੇ ਕਿਸਾਨ ਆ ਜਿਹੜੇ ਦਿੱਲੀ ਹੈ, ਉਹ ਅ, ਕਿਉਂ ਨਹੀਂ ਜਾ ਸਕਦੇ ਜੀ? ਇਹ ਜੀਟੀ ਰੋਡ ਕਿੱਦਾਂ ਬੰਦ ਕਰ ਸਕਦੇ ਆ? ਜੀਟੀ ਰੋਡ ਉਹਨਾਂ ਨੇ ਬੈਕ ਕਰਾਈ ਹੋਈ ਹੈ, ਕਿਸੇ ਦੇ ਬਾਪ ਦੀ ਹੈ ਜੀਟੀ ਰੋਡ ਜੀ ਕਿ ਦਿੱਲੀ ਕਿਸੇ ਦੇ ਬਾਪ ਦੀ ਹੈ? ਇਹ ਸਾਡੇ ਪੰਜਾਬੀਆਂ ਨੇ ਸ਼ਹਾਦਤ ਦੇ ਕੇ ਦਿੱਲੀ ਲਈ ਆ ਜੀ, ਉਹਨਾਂ ਨੇ ਜੀਟੀ ਰੋਡ, ਇਹ ਸਾਡਾ ਲੋਕਾਂ ਦਾ ਹੱਕ ਹੈ। ਔਰ ਮੈਂ ਚੁਣੇ ਜਾਣ ਤੋਂ ਬਾਅਦ ਕਿਸਾਨਾਂ ਨੂੰ ਆਪ ਦਿੱਲੀ ਲੈ ਕੇ ਜਾਊਂਗਾ ਔਰ ਇਹਨਾਂ ਦੀ ਲੜਾਈ, ਮੈਂ ਤੇਰਾਂ ਮਹੀਨੇ ਬਾਰਡਰ ਤੇ ਬੈਠਾ ਸੀ ਇਹਨਾਂ ਦੇ ਨਾਲ, ਤੇ ਮੈਂ ਇਹਨਾਂ ਦੀ ਲੜਾਈ ਜਿਹੜੀ ਹੈਗੀ ਆ ਇੱਕ ਵਾਰੀ ਪਾਰਲੀਮੈਂਟ 'ਚ ਜਾ ਕੇ, ਪਾਰਲੀਮੈਂਟ ਸੰਸਦ ਵਿੱਚ ਵੀ ਲੜੂੰਗਾ, ਸੜਕ ਤੇ ਵੀ ਲੜੂੰਗਾ ਔਰ ਜੇ ਲੋੜ ਪਈ ਤਾਂ। ਦੇਖੋ ਤੁਸੀਂ ਨਾ ਅ, ਮੇਰੀ ਗੱਲ ਨਾ ਮੰਨੋ, ਉਹਨਾਂ ਦੀ ਗੱਲ ਵੀ ਨਾ ਮੰਨੋ। ਇੱਕ ਨੈਸ਼ਨਲ ਕ੍ਰਾਈਮ ਰਿਕਾਰਡਸ ਬਿਊਰੋ ਹੈ ਇੱਕ ਜਿਹੜੀ ਹੈਗੀ ਆ, ਜਿਹੜੇ ਦੁਨੀਆ ਪ- ਕਿਹੜੇ ਸਟੇਟ 'ਚ ਕਿੰਨਾ ਕ੍ਰਾਈਮ ਹੋ ਰਿਹਾ, ਤੁਸੀਂ ਉਹਦਾ ਜਿਹੜਾ ਬੀਜੇਪੀ ਦਾ ਆਪਣਾ ਡਾਟਾ ਹੈ, ਤੁਸੀਂ ਉਹ ਦੇਖੋ ਵੀ ਯੂਪੀ 'ਚ ਕਿੰਨਾ, ਬਿਹਾਰ 'ਚ ਕਿੰਨਾ, ਰਾਜਸਥਾਨ 'ਚ ਕਿੰਨਾ, ਹਰਿਆਣੇ 'ਚ ਕਿੰਨਾ। ਉਹਨਾਂ ਦੇ ਵਿੱਚ ਸਾਡੇ ਨਾਲੋਂ ਕਿਤੇ ਜ਼ਿਆਦਾ ਕ੍ਰਾਈਮ ਹੈ ਜੀ। ਕ੍ਰਾਈਮ ਇੱਥੇ ਹੈਗਾ। ਇਹਨਾਂ ਨੇ ਗੈਂਗਸਟਰ ਬਣਾਏ ਜੀ ਬੱਚੇ ਸਾਡੇ, ਇਹ ਅਕਾਲੀਆਂ ਨੇ ਬਣਾਏ। ਪਹਿਲਾਂ ਤੁਸੀਂ ਦੇਖੋ ਜਿਹੜੀਆਂ ਇਹਨਾਂ ਦੀਆਂ ਸਟੇਜਾਂ ਹੁੰਦੀਆਂ ਸੀਗੀਆਂ, ਜਿਹੜੇ ਇਹਨਾਂ ਦੇ ਪ੍ਰੋਕਲੇਮਡ ਅਫੈਂਡਰ ਹੁੰਦੇ ਸੀ, ਇਹਨਾਂ ਦੀਆਂ ਸਟੇਜਾਂ ਤੇ ਹੁੰਦਾ ਸੀਗਾ। ਸਾਡੇ ਤੁਸੀਂ ਇੱਕ ਵੀ ਦਿਖਾ ਦਿਓ ਵੀ ਕੋਈ ਪ੍ਰੋਕਲੇਮਡ ਅਫੈਂਡਰ ਆਇਆ ਹੋਵੇ ਕਦੇ। ਅਸੀਂ ਤਾਂ ਉਹਨਾਂ ਨੂੰ ਸਮਝਾ ਰਹੇ ਹਾਂ ਬੱਚਿਆਂ ਨੂੰ, ਜਿਹੜੇ ਨਹੀਂ ਸਮਝਾ ਰਹੇ ਤਾਂ ਉਹਨਾਂ ਨੂੰ ਫਿਰ ਉਹਨਾਂ ਦਾ ਦੂਜਾ ਇਲਾਜ ਕਰਨਾ ਪਏਗਾ। ਅਸੀਂ ਜਿਹੜਾ ਇਹ ਪੰਜਾਬ ਦੇ ਵਿੱਚ ਗੈਂਗਸਟਰ ਦਾ ਬਾਦ ਦਾ ਕਲਚਰ ਸੀਗਾ ਹੀ ਨਹੀਂ ਕਦੇ ਵੀ। ਸਾਡੇ ਪੰਜਾਬ ਦੇ ਬੱਚਿਆਂ ਨੂੰ ਗੈਂਗਸਟਰ ਇਹਨਾਂ ਨੇ ਬਣਾਇਆ, ਨਸ਼ੇੜੀ ਨਸ਼ੇੜੀ।
ਕਿਹੜੀ ਜੀ ਅਕਾਲੀ ਮਤਲਬ?
ਅਕਾਲੀ, ਬੀਜੇਪੀ ਔਰ ਕਾਂਗਰਸ ਬਰਾਬਰ ਦੇ ਜ਼ਿੰਮੇਵਾਰ ਅ- ਅਕਾਲੀ, ਬੀਜੇਪੀ, ਕਾਂਗਰਸ ਦੋਨੇ ਬਰਾਬਰ ਦੇ ਜ਼ਿੰਮੇਵਾਰ ਹੈ, ਕਿਸੇ ਨੇ ਘੱਟ ਨਹੀਂ ਕੀਤੀ ਜੀ।
ਇਹਨਾਂ ਨੇ ਬਣਾਏ?
ਸਾਡਾ ਵਿਰੋਧ ਨਹੀਂ ਕਰ ਰਹੇ ਅਸੀਂ। ਸਾਡੀ ਪਹਿਲੀ ਸਰਕਾਰ ਹੈ ਜਿਹਨੇ ਪੰਤਾਲੀ ਹਜ਼ਾਰ ਨੌਕਰੀਆਂ ਦਿੱਤੀਆਂ, ਪੂਰੀ ਤਨਖਾਹ ਵਾਲੀ ਦਿੱਤੀਆਂ। ਅਸੀਂ ਠੇਕਾ ਸਿਸਟਮ ਖਤਮ ਕਰਤਾ। ਅਸੀਂ ਪਹਿਲੀ ਸਰਕਾਰ ਹੈ ਜਿਹਨੇ ਕੱਚੇ ਮੁਲਾਜ਼ਮ ਪੱਕੇ ਕੀਤੇ ਆ, ਐਜੂਕੇਸ਼ਨ ਦੇ ਹੋ ਗਏ। ਕਮੇਟੀ ਸਾਡੀ ਬਣੀ ਹੋਈ ਆ, ਉਹਦੇ ਚ ਫਾਈਨੈਂਸ ਦੀ ਕਲੀਅਰੈਂਸ ਲੈਣੀ ਆ ਜੀ, ਕਾਨੂੰਨ ਦੀ ਕਲੀਅਰੈਂਸ ਲੈਣੀ ਆ, ਉਹਦੇ ਚ ਫਾਈਨੈਂਸ ਦੀ ਕਲੀਅਰੈਂਸ ਲੈਣੀ ਆ। ਕਮੇਟੀਆਂ ਬਣੀਆਂ ਹੋਈਆਂ, ਕੰਮ ਕਰ ਰਹੀਆਂ, ਸਾਰਿਆਂ ਨੂੰ ਪੱਕੇ ਕਰਾਂਗੇ। ਉਹ ਸਾਡੇ ਕੋਲ ਆਉਂਦੇ ਆ, ਮੇਰੇ ਕੋਲ ਉਹਨਾਂ ਨੇ ਸਵਾਲ ਪੁੱਛਿਆ, ਮੈਂ ਉਹਨਾਂ ਨੂੰ ਪੁੱਛਿਆ, ਬੇਟੇ ਸਾ- ਸਾਡੇ ਸਿਵਾਏ ਕੋਈ ਹੋਰ ਕਰੇਗਾ? ਕਹਿੰਦਾ ਤੁਹਾਡੇ ਸਿਵਾਏ ਤਾਂ ਕੋਈ ਨਹੀਂ ਕਰਦਾ। ਮੈਂ ਕਿਹਾ ਅਸੀਂ ਕਰਾਂਗੇ, ਸਾਡੀ ਤਾਂ ਪਾਲਿਸੀ ਹੈ, ਅਸੀਂ ਤਾਂ ਲਿਖਿਆ, ਅਸੀਂ ਤਾਂ ਕਹਿ ਰਹੇ ਹਾਂ, ਸਾਡੀ ਤਾਂ ਗਰੰਟੀ, ਅਸੀਂ ਪੱਕੇ ਕਰਾਂਗੇ।
ਇਸ ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.